ਸਵੇਰ ਤੋਂ ਲੈ ਕੇ ਤੁਸੀਂ ਦਫ਼ਤਰ ਦੇ ਵਿੱਚ ਮੌਜੂਦ ਜੇ, ਕੀ ਇਹ ਮਾਮਲਾ ਸਾਰਾ, ਕੀ ਗੱਲਬਾਤ ਹੋਈ ਹੈ?
ਇਹ ਮਾਮਲਾ ਇਹ ਆ ਕਿ ਇਹਨਾਂ ਨੇ ਅਫਸਰਾਂ ਨੇ ਸਾਰਿਆਂ ਨੇ ਰਲ ਕੇ ਕਿਸੇ ਦੇ ਕਾਗਜ਼ ਨਹੀਂ ਭਰਨ ਦੇਣੇ, ਉਹਦਾ ਪ੍ਰਤੱਖ ਜਿਹੜਾ ਪ੍ਰੂਫ ਹੈ ਇਹ ਸਾਹਮਣੇ ਆ। ਇਹਨਾਂ ਦਾ ਇੱਕ ਸੈਕਟਰੀ ਆ ਬਲਰਾਜ, ਹਾਂਜੀ, ਬਲਰਾਜ ਸਿੰਘ, ਉਹ ਆਪਣੇ ਅਫਸਰਾਂ ਨੂੰ ਝੂਠ ਤੇ ਝੂਠ ਬੋਲੀ ਆ ਰਿਹਾ। ਇੱਥੇ ਸਰਾਵਾਂ ਦੇ ਵਿੱਚ ਬੈਠਾ ਸੀ ਸਮੈਕ ਪੀਣ ਡਿਆ, ਉੱਥੋਂ ਨਿਕਲਿਆ, ਫਿਰ ਭੱਜਿਆ, ਸਾਡੇ ਬੰਦਿਆਂ ਨੇ ਉਹਨੂੰ ਰੋਕਿਆ, ਉਹ ਗਿਆ ਆਪਣੇ ਇੱਧਰੋਂ ਪਿੰਡਾਂ ਦੇ ਵਿੱਚੋਂ ਹੋ ਕੇ ਥੱਲੇ ਰਈਏ ਤੱਕ ਜਾ ਰਿਹਾ ਤੇ ਕਹਿੰਦਾ ਮੇਰੀ ਮਾਂ ਦਾ ਆਪਰੇਸ਼ਨ ਹੋਣਾ। ਤੇ ਅੱਜ ਦੀ ਡੇਟ 'ਚ ਤੁਸੀਂ ਇਹ ਦੇਖੋ ਕਿ ਇੱਥੇ 200 ਬੰਦੇ ਤੋਂ ਵੱਧ ਜਿਹੜਾ ਹੈਗਾ ਉਹ ਕਾਂਗਰਸੀ ਰੁਲ ਰਿਹਾ। ਕੋਈ ਪੁੱਛ ਲਓ ਕਿ ਆਮ ਆਦਮੀ ਵਾਲਾ ਕੋਈ ਬੈਠਾ ਬਾਹਰ? ਨਹੀਂ ਜੀ। ਅਸੀਂ ਬਾਰ-ਬਾਰ BDO ਸਾਹਿਬ ਨੂੰ ਕਹਿੰਦੇ ਕਿ ਉਹਨੂੰ ਇੱਥੇ ਬੁਲਾ ਲਓ, ਇਹਨੂੰ ਇੱਥੇ ਬੁਲਾ ਲਓ, ਉਹ ਹੈ ਨਹੀਂ, ਉਹਦੀ ਮਾਂ ਦਾ ਕੋਈ ਰੌਲਾ ਨਹੀਂ, ਕੋਈ ਕੁਛ ਨਹੀਂ। ਇਹ ਜੋ ਕਰ ਰਹੇ ਆ ਇਹ ਸਿਰਫ ਤੇ ਸਿਰਫ ਇਹੀ ਉਪਰਾਲਾ ਵਾ ਕਿ ਇਹਨਾਂ ਨੇ ਅਫਸਰਾਂ ਨੇ ਆਪਣਾ MLA ਖੁਸ਼ ਕਰਨਾ ਕਿ ਦੇਖੋ ਜੀ ਅਸੀਂ ਖੱਜਲ ਖਰਾਬੀ ਦਿੱਤੀ ਹੈ, ਲੋਕਾਂ ਦੀ ਆਵਾਜ਼ ਦਾ ਇਹਨਾਂ ਨੂੰ ਕੋਈ ਲੈਣ ਦੇਣ ਨਹੀਂਗਾ।
MLA ਸਾਹਿਬ, ਖਾਸ ਤੌਰ ਤੇ ਗੱਲ ਕੀਤੀ ਜਾਵੇ ਭਗਵੰਤ ਸਿੰਘ ਮਾਨ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਸਰਬਸੰਮਤੀ ਨਾਲ ਪਿੰਡਾਂ ਵਿੱਚ ਜਿਹੜੇ ਕਿ ਇਲੈਕਸ਼ਨਾਂ ਕਰਾਈਆਂ ਜਾ ਰਹੀਆਂ, ਪਰ ਦੂਸਰੇ ਪਾਸੇ ਤੁਸੀਂ ਦੇਖਿਆ ਕਿ ਜਿਹੜੇ ਤੁਹਾਨੂੰ ਕਾਗਜ਼ ਪੱਤਰ ਹੀ ਨਹੀਂ, ਅਕਾਲੀ ਹੋਣ ਕਾਂਗਰਸੀ ਹੋਣ, ਉਹਨਾਂ ਨੂੰ ਕਾਗਜ਼ ਨਹੀਂ ਦਿੱਤੇ ਜਾ ਰਹੇ।
ਤੁਸੀਂ ਦੱਸੋ ਕਿ ਗੱਲ ਤਾਂ ਕੋਈ ਫੇਅਰ ਡੀਲਿੰਗ ਤਾਂ ਹੈ ਹੀ ਨਹੀਂ। ਉਹਨਾਂ ਨੇ ਅਫਸਰਾਂ ਨੂੰ ਆਪਣੇ ਘਰਾਂ 'ਚ ਸੱਦਿਆ ਹੋਇਆ, ਸੱਦ ਕੇ ਉਹਨਾਂ ਨੂੰ ਕਿਹਾ ਹੋਇਆ ਕਿ ਇਹਨਾਂ ਨੂੰ ਨਹੀਂ ਦੇਣਾ ਕੁਝ ਵੀ। ਕਾਂਗਰਸ ਪਾਰਟੀ ਦੇ 100% ਬੰਦੇ ਜਿੱਤਣਗੇ ਐਤਕੀ। ਇਹੀ ਡਰ ਆ ਜਿਹੜਾ ਉਹ ਹੁਣ ਵੱਢ ਵੱਢ ਖਾਣ ਡਿਆ।
ਜੀ BDO ਸਾਹਿਬ, ਕਿਸ ਤਰ੍ਹਾਂ ਦੇਖਦੇ ਜੇ ਤੁਹਾਡੇ ਦਫ਼ਤਰ ਦੇ ਵਿੱਚ ਵੱਡੀ ਤਾਦਾਦ ਵਿੱਚ ਜਿਹੜੇ ਕਾਂਗਰਸੀ ਵਰਕਰ ਆਏ ਆ, ਤੁਹਾਡੇ ਵੀ ਬਾਰ-ਬਾਰ ਫੋਨ ਲਾਉਣ ਤੇ ਜਿਹੜਾ ਕਿ ਸੈਕਟਰੀ ਇੱਥੇ ਨਹੀਂ ਆ ਰਿਹਾ?
ਉਹਨਾਂ ਲਿਖ ਦਿੱਤਾ ਆਪਾਂ ਉਹਦੇ ਖਿਲਾਫ, ਉਹ ਨਹੀਂ ਆਇਆ। ਉਹਨੇ ਬਾਰ ਬਾਰ ਸਾਨੂੰ ਝੂਠ ਬੋਲ ਰਿਹਾ ਸੀ ਕਿ ਮੈਂ ਗਿਆ ਵਾਂ, ਬਾਹਰ ਗਿਆ ਵਾਂ। ਉਹਨੇ ਫਿਰ ਕਿਹਾ ਮੈਂ 4 ਵਜੇ ਆਵਾਂਗਾ, ਪਰ ਅਸੀਂ ਫਿਰ ਵੀ ਉਹਦੇ ਖਿਲਾਫ ਐਕਸ਼ਨ ਲੈਣ ਵਾਸਤੇ ਆਪਣੇ ਹਾਈ ਅਥਾਰਟੀ DDPO ਸਾਹਿਬ ਨੂੰ ਲਿਖ ਦਿੱਤਾ ਉਹਦੇ ਖਿਲਾਫ।
ਪੰਚਾਇਤੀ ਚੋਣਾਂ ਨੂੰ ਲੈ ਕੇ ਜਿੱਥੇ ਵੱਖ-ਵੱਖ ਸਰਪੰਚਾਂ ਪੰਚਾਂ ਵੱਲੋਂ ਜਿੱਥੇ ਕਿ ਆਪਣੇ ਕਾਗਜ਼ਾਂ ਨੂੰ ਜਿਹੜਾ ਕਿ ਫਿਲ ਕੀਤਾ ਜਾ ਰਿਹਾ ਹੈ, ਤੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਿਹਾ ਕਸਬਾ Khadur Sahib ਤੋਂ BDPO ਦਫ਼ਤਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਮਾਨ ਸਰਕਾਰ ਵੱਲੋਂ ਆਖਿਆ ਗਿਆ ਸੀਗਾ ਕਿ ਕਿਸੇ ਨੂੰ ਵੀ ਖੱਜਲ ਖੁਆਰੀ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ ਹੈ, ਪਰ ਅੱਜ ਅਸੀਂ BDPO ਦਫ਼ਤਰ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਹਾਨੂੰ ਦੱਸ ਦਈਏ ਸਾਬਕਾ ਵਿਧਾਇਕ ਸਰਦਾਰ ਰਮਨਜੀਤ ਸਿੰਘ ਸਿੱਕੀ ਜੀ ਜਿਹੜੇ ਕਿ ਸਵੇਰ ਤੋਂ ਹੀ ਆਪਣੇ BDPO ਦਫ਼ਤਰ ਦੇ ਵਿੱਚ ਆਪਣੇ ਵਰਕਰਾਂ ਸਮੇਤ ਇੱਥੇ ਮੌਜੂਦ ਹੈ ਕਿ ਜਿਹੜੇ ਕਰਮਚਾਰੀ ਸਵੇਰ ਤੋਂ ਹੀ ਦਫ਼ਤਰ ਤੋਂ ਗਾਇਬ ਦਿਖਾਈ ਦੇ ਰਹੇ ਨੇ। ਸੋ ਸਭ ਨਾਲ ਸਾਬਕਾ ਵਿਧਾਇਕ ਸਰਦਾਰ ਰਮਨਜੀਤ ਸਿੰਘ ਸਿੱਕੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਸਿੱਕੀ ਸਾਹਿਬ, ਸਵੇਰ ਤੋਂ ਲੈ ਕੇ ਤੁਸੀਂ ਦਫ਼ਤਰ ਦੇ ਵਿੱਚ ਮੌਜੂਦ ਜੇ, ਕੀ ਇਹ ਮਾਮਲਾ ਸਾਰਾ, ਕੀ ਗੱਲਬਾਤ ਹੋਈ ਹੈ?
ਇਹ ਮਾਮਲਾ ਇਹ ਆ ਕਿ ਇਹਨਾਂ ਨੇ ਅਫਸਰਾਂ ਨੇ ਸਾਰਿਆਂ ਨੇ ਰਲ ਕੇ ਕਿਸੇ ਦੇ ਕਾਗਜ਼ ਨਹੀਂ ਭਰਨ ਦੇਣੇ। ਉਹਦਾ ਪ੍ਰਤੱਖ ਜਿਹੜਾ ਪ੍ਰੂਫ ਹੈ ਇਹ ਸਾਹਮਣੇ ਆ। ਅਸੀਂ ਸਵੇਰੇ 11 ਵਜੇ ਦੇ ਇੱਥੇ ਬੈਠੇ ਆ। ਅਸੀਂ SDM ਸਾਹਿਬ ਨੂੰ ਵੀ ਮਿਲ ਲਿਆ, ਅਸੀਂ BDO ਸਾਹਿਬ ਦੇ ਦਫ਼ਤਰ 'ਚ ਬੈਠੇ ਆ। ਇਹਨਾਂ ਦਾ ਇੱਕ ਸੈਕਟਰੀ ਆ ਬਲਰਾਜ ਬਲਰਾਜ ਸਿੰਘ, ਉਹ ਆਪਣੇ ਅਫਸਰਾਂ ਨੂੰ ਝੂਠ ਤੇ ਝੂਠ ਬੋਲੀ ਆ ਰਿਹਾ।
ਹਾਂਜੀ, ਜੀ
ਕੋਈ ਉਹਦਾ ਹੈ ਨਹੀਂ, ਬੰਦੇ ਸਾਡੇ ਉਹਦੇ ਮਗਰ ਲੱਗੇ ਹੋਏ। ਉਹ ਕਹਿੰਦਾ ਮੇਰੀ ਮਾਂ ਦਾ ਆਪਰੇਸ਼ਨ ਹੋਇਆ, ਔਰ ਕੋਈ ਮਾਂ ਦਾ ਆਪਰੇਸ਼ਨ ਨਹੀਂ ਹੋਇਆ।
ਜੀ,
ਇੱਥੇ ਸਰਾਵਾਂ ਦੇ ਵਿੱਚ ਬੈਠਾ ਸੀ, ਸਮੈਕ ਪੀਣ ਡਿਆ, ਉੱਥੋਂ ਨਿਕਲਿਆ, ਫਿਰ ਭੱਜਿਆ, ਸਾਡੇ ਬੰਦਿਆਂ ਨੇ ਉਹਨੂੰ ਰੋਕਿਆ, ਉਹ ਗਿਆ ਆਪਣੇ ਇੱਧਰੋਂ ਪਿੰਡਾਂ ਦੇ ਵਿੱਚੋਂ ਹੋ ਕੇ ਹੱਲੇ ਰਈਏ ਤੱਕ ਜਾ ਰਿਹਾ ਤੇ ਕਹਿੰਦਾ ਮੇਰੀ ਮਾਂ ਦਾ ਆਪਰੇਸ਼ਨ ਹੋਇਆ। ਕੋਈ ਕਿਸੇ ਪਾਸੇ ਨਹੀਂ। ਉਦੋਂ ਜਦੋਂ BDO ਸਾਹਿਬ ਨੇ ਫੋਨ ਕੀਤਾ, ਉਹ ਉਦੋਂ ਵੱਜੇ ਸੀਗੇ 11:30, 11:30 12 ਵਜੇ ਦੇ ਵਿੱਚ ਉਹ ਕਹਿੰਦਾ ਸੀ ਮੈਂ ਅੰਮ੍ਰਿਤਸਰ ਬੈਠਾ।
ਜੀ,
ਅਸੀਂ ਪਤਾ ਪੁਤਾ ਕਰਾਇਆ ਤਾਂ ਉਹ ਇੱਥੇ ਬੈਠਾ ਸੀ।
ਠੀਕ ਹੈ ਜੀ।
ਉਹਨੂੰ ਕੋਈ ਆਪਣੇ ਸੀਨੀਅਰ ਅਫਸਰਾਂ ਦੀ ਕੋਈ ਸ਼ਰਮ ਨਹੀਂ, ਕੋਈ ਉਹਨਾਂ ਦਾ ਡਰ ਨਹੀਂ, ਨਾ ਉਹ ਕਿਸੇ ਨੂੰ ਕੋਈ ਦੇ ਰਿਹਾ, ਕੋਈ ਸਾਨੂੰ ਚੁੱਲ੍ਹਾ ਟੈਕਸ, ਕੋਈ ਨੋ ਡਿਊ ਸਰਟੀਫਿਕੇਟ, ਕੋਈ ਕੁਛ ਨਹੀਂ ਦੇ ਰਿਹਾ।
ਜੀ।
ਅਤੇ ਅੱਜ ਦੀ ਡੇਟ 'ਚ ਤੁਸੀਂ ਇਹ ਦੇਖੋ ਕਿ ਇੱਥੇ 200 ਬੰਦੇ ਤੋਂ ਵੱਧ ਜਿਹੜਾ ਹੈਗਾ ਉਹ ਕਾਂਗਰਸੀ ਰੁਲ ਰਿਹਾ। ਕੋਈ ਪੁੱਛ ਲਓ ਕਿ ਆਮ ਆਦਮੀ ਵਾਲਾ ਕੋਈ ਬੈਠਾ ਬਾਹਰ?
ਨਹੀਂ ਜੀ, ਨਹੀਂ, ਬਿਲਕੁਲ ਨਹੀਂ ਜੀ।
ਕੋਈ ਹੈ ਕੋਈ ਗੱਲ? ਕੋਈ ਕਿਸੇ ਨੂੰ ਕੋਈ ਉਹਨਾਂ ਦੇ ਉੱਥੇ ਕਦੀ ਸਰਾਂ ਦੇ ਕਮਰੇ 'ਚ ਬਹਿ ਕੇ ਮਿਲ ਰਹੀਆਂ, ਕਦੀ ਕਿਤੇ ਬਹਿ ਕੇ ਮਿਲ ਰਹੀਆਂ, ਕਦੀ ਕਿਤੇ ਬਹਿ ਕੇ ਮਿਲ ਰਹੀਆਂ। ਅਸੀਂ ਬਾਰ-ਬਾਰ BDO ਸਾਹਿਬ ਨੂੰ ਕਹਿੰਦੇ ਕਿ ਉਹਨੂੰ ਇੱਥੇ ਬੁਲਾ ਲਓ, ਇਹਨੂੰ ਇੱਥੇ ਬੁਲਾ ਲਓ, ਉਹ ਹੈ ਨਹੀਂ, ਉਹਦੀ ਮਾਂ ਦਾ ਕੋਈ ਰੌਲਾ ਨਹੀਂ, ਕੋਈ ਕੁਛ ਨਹੀਂ। ਠੀਕ ਹੈ ਜੀ। ਤੁਸੀਂ ਦੱਸੋ ਕਿ ਜਿਹੜਾ ਸੈਕਟਰੀ ਆਪਣੀ ਮਾਂ ਦੇ ਆਪਰੇਸ਼ਨ ਦਾ ਝੂਠਾ ਬਹਾਨਾ ਲਾ ਕੇ BDO ਸਾਹਿਬ ਨੂੰ ਕਹਿ ਰਿਹਾ, BDO ਸਾਹਿਬ ਤੋਂ ਕੋਈ ਉਹਨੇ ਛੁੱਟੀ ਦੀ ਅਪੀਲ ਨਹੀਂ ਕੀਤੀ, ਕੋਈ ਐਪਲੀਕੇਸ਼ਨ ਨਹੀਂ ਦਿੱਤੀ, ਕੋਈ ਉਹਨੇ ਇਹ ਨਹੀਂ ਕਿਹਾ ਕਿ ਮੈਂ ਮਨਜ਼ੂਰੀ ਲੈ ਕੇ ਗਿਆ। ਉਹ ਝੂਠ 'ਤੇ ਝੂਠ ਬੋਲੀ ਆ ਰਿਹਾ। BDO ਸਾਹਿਬ ਸਾਨੂੰ ਕੋਈ ਨਿਆਂ ਨਹੀਂ ਦੇ ਰਿਹਾ। BDO ਸਾਹਿਬ ਕਹਿ ਰਹੇ ਆ ਕਿ ਅਸੀਂ ਉਹਨੂੰ ਬੁਲਾ ਰਹੇ ਹਾਂ, 4 ਵਜੇ ਦਾ ਉਹ ਟਾਈਮ ਦਿੱਤਾ ਆ। 4 ਵਜੇ ਦੇ ਟਾਈਮ ਵਾਸਤੇ ਅਸੀਂ ਚੁੱਪ ਕਰਕੇ, ਇਹਦਾ ਮਤਲਬ ਕਿ ਇਹ ਜੋ ਕਰ ਰਹੇ ਆ ਇਹ ਸਿਰਫ ਤੇ ਸਿਰਫ ਇਹੀ ਉਪਰਾਲਾ ਵਾ ਕਿ ਇਹਨਾਂ ਨੇ ਅਫਸਰਾਂ ਨੇ ਆਪਣਾ MLA ਖੁਸ਼ ਕਰਨਾ ਕਿ ਦੇਖੋ ਜੀ ਅਸੀਂ ਖੱਜਲ ਖਰਾਬੀ ਦਿੱਤੀ ਹੈ। ਲੋਕਾਂ ਦੀ ਆਵਾਜ਼ ਦਾ ਇਹਨਾਂ ਨੂੰ ਕੋਈ ਲੈਣ ਦੇਣ ਨਹੀਂ ਗਾ, ਲੋਕਾਂ ਦੇ ਰੋਸ ਦਾ ਇਹਨਾਂ ਨੂੰ ਕੋਈ ਲੈਣ ਨਹੀਂ ਗਾ। ਇਹ ਲੋਕ ਸਭਾ ਦੇ ਵਿੱਚ ਵੀ ਇਹਨਾਂ ਦੇ ਦੰਦ ਖੱਟੇ ਹੋਏ, ਇਹਨਾਂ ਨੂੰ ਪਤਾ ਕਿ ਸਾਨੂੰ ਵੋਟ ਕੋਈ ਨਹੀਂ ਪੈਣੀ, ਅਤੇ ਹੁਣ ਇਹ ਕੋਸ਼ਿਸ਼ 'ਤੇ ਆ ਗਏ ਆ ਕਿ ਅਸੀਂ ਇਹਨਾਂ ਦੇ ਕਾਗਜ਼ ਹੀ ਨਹੀਂ ਦਾਖਲ ਹੋਣ ਦੇਣੇ, ਇਹਨਾਂ ਨੂੰ ਕਾਗਜ਼ ਪੂਰੇ ਕਰਕੇ ਹੀ ਨਹੀਂ ਦੇਣੇ। ਇਹ ਸਾਡੀ ਸਮੱਸਿਆ ਆ। ਪਰ ਅਸੀਂ ਅੱਜ ਇਹ ਕਹਿਣ ਲੱਗੇ ਹਾਂ, ਭਾਵੇਂ ਬਾਜਣ, ਭਾਵੇਂ ਕੱਲ੍ਹ ਦਾ ਸਵੇਰ ਆ ਜੇ, ਅਸੀਂ ਵੀ ਇੱਥੇ ਹਾਂ ਤੇ BDO ਸਾਹਿਬ ਵੀ ਇੱਥੇ ਨੇ, ਉਹਨੂੰ ਬੁਲਾਉਣਗੇ, ਸਾਡੇ ਬੰਦਿਆਂ ਦੇ ਸਾਰੇ ਕਾਰਜ ਕਰਕੇ ਦੇਣਗੇ ਤਾਂ ਫਿਰ ਅਸੀਂ ਅੱਗੇ ਜਾਵਾਂਗੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਤਰਨਤਾਰਨ ਦਾ ਤੁਸੀਂ DC ਬਦਲਿਆ, ਆਹ ਦੇਖ ਲਓ ਤੁਹਾਡੇ ਥੱਲੇ ਕੀ ਕੀ ਹੋਣ ਡਿਆ। ਅਸੀਂ ਉਹਨਾਂ ਨੂੰ ਵੀ ਕੰਪਲੇਂਟ ਕਰ ਰਹੇ ਹਾਂ, ਅਸੀਂ DC ਸਾਹਿਬ ਨੂੰ ਵੀ ਜਾ ਕੇ ਕੰਪਲੇਂਟ ਕਰ ਰਹੇ ਹਾਂ। ਇਹ ਕੋਈ ਕਿਸੇ ਨੇ ਨਹੀਂ ਸੁਣਨਾ, ਇਹ ਸਾਰੇ ਮਿਲੇ ਆ, ਭਗਵੰਤ ਸਿੰਘ ਮਾਨ ਤੋਂ ਲੈ ਕੇ ਥੱਲੇ ਤੱਕ, ਚੌਂਕੀਦਾਰ ਤੱਕ ਇਹ ਸਾਰੇ ਰਲਿਓ ਆ। ਸਾਨੂੰ ਆ ਇੱਕ ਬਲਾਕ ਦੀ ਗੱਲ ਕਰਦਾ, ਮੇਰੇ 4 ਬਲਾਕ ਪੈਂਦੇ ਆ, ਚਾਰਾਂ 'ਚ ਜਾ ਕੇ ਧਰਨੇ ਦੇਵਾਂਗੇ, ਚਾਰਾਂ 'ਚ ਜਾ ਕੇ ਇੱਦਾਂ ਹੀ ਘੇਰਾਂਗੇ, ਇੱਦਾਂ ਹੀ ਬੈਠਾਂਗੇ ਉੱਥੇ, ਦੇਖਦੇ ਕਿੱਥੇ ਜਾਂਦੇ ਆ, ਕੀ ਕਰਦੇ ਆ, ਕੀ ਕਰ ਲੈਣਗੇ। ਅਸੀਂ ਲੋਕਾਂ ਲਈ ਨਿਆਂ ਲੈ ਕੇ ਜਾਣਾ, ਅਸੀਂ ਉੱਦਾਂ ਨਹੀਂ ਜਾਣਾ।
MLA ਸਾਹਿਬ, ਖਾਸ ਤੌਰ ਤੇ ਗੱਲ ਕੀਤੀ ਜਾਵੇ ਭਗਵੰਤ ਸਿੰਘ ਮਾਨ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਸਰਬਸੰਮਤੀ ਨਾਲ ਪਿੰਡਾਂ ਵਿੱਚ ਜਿਹੜੇ ਕਿ ਇਲੈਕਸ਼ਨਾਂ ਕਰਾਈਆਂ ਜਾ ਰਹੀਆਂ, ਪਰ ਦੂਸਰੇ ਪਾਸੇ ਤੁਸੀਂ ਦੇਖਿਆ ਕਿ ਜਿਹੜੇ ਤੁਹਾਨੂੰ ਕਾਗਜ਼ ਪੱਤਰ ਹੀ ਨਹੀਂ, ਅਕਾਲੀ ਹੋਣ ਕਾਂਗਰਸੀ ਹੋਣ, ਉਹਨਾਂ ਨੂੰ ਕਾਗਜ਼ ਨਹੀਂ ਦਿੱਤੇ ਜਾ ਰਹੇ।
ਸਰ ਤੁਸੀਂ ਦੱਸੋ ਕਿ ਗੱਲ ਤਾਂ ਕੋਈ ਫੇਅਰ ਡੀਲਿੰਗ ਤਾਂ ਹੈ ਹੀ ਨਹੀਂ। ਉਹਨਾਂ ਨੇ ਅਫਸਰਾਂ ਨੂੰ ਆਪਣੇ ਘਰਾਂ 'ਚ ਸੱਦਿਆ ਹੋਇਆ, ਸੱਦ ਕੇ ਉਹਨਾਂ ਨੂੰ ਕਿਹਾ ਹੋਇਆ ਕਿ ਇਹਨਾਂ ਨੂੰ ਨਹੀਂ ਦੇਣਾ ਕੁਝ ਵੀ, ਕਿਉਂਕਿ ਉਹਨਾਂ ਨੂੰ ਪਤਾ ਆ ਕਿ ਜੇ ਇਹਨਾਂ ਦੀ ਨਾਮਜ਼ਦਗੀਆਂ ਹੋ ਗਈਆਂ, ਇਹ ਲੜਨ ਲੱਗੇ ਤੇ ਇੱਕ ਵੀ ਬੰਦਾ ਨਹੀਂ ਇਹਨਾਂ ਦਾ ਹਰਨਾ। ਕਾਂਗਰਸ ਪਾਰਟੀ ਦੇ 100% ਬੰਦੇ ਜਿੱਤਣਗੇ ਐਤਕੀ। ਇਹੀ ਡਰ ਆ ਜਿਹੜਾ ਉਹ ਹੁਣ ਵੱਢ ਵੱਢ ਖਾਣ ਡਿਆ ਹੁਣ, ਕਿਉਂਕਿ ਆ ਤੁਸੀਂ ਪਿੱਛੇ ਜਾਏ 90 80 90 ਲੱਖ ਰੁਪਏ ਦਾ ਘਪਨ ਇੱਕ ਉਹ ਲਾਲਪੁਰੇ ਦੇ ਪਿੰਡ ਦੇ ਮੁੰਡੇ ਨੇ ਕੱਢਿਆ, ਉਹਦੇ ਬਾਰੇ ਕੋਈ ਕਿਸੇ ਨੇ ਨਹੀਂ ਪੁੱਛਣਾ ਕਿਸੇ ਨੂੰ, ਕੋਈ ਉਹਦੇ ਲਈ NOC ਦੀ ਲੋੜ ਨਹੀਂ, ਕੋਈ ਕੁਛ ਨਹੀਂ, ਉਹਨੂੰ ਕਿਸੇ ਨੇ, ਹਰ ਇੱਕ ਬੰਦੇ ਨੇ ਉਹਨੂੰ ਕਲੀਨ ਚਿੱਟ ਦੇ ਦੇਣੀ ਆ। ਕੰਮ ਜਿਹੜੇ ਕਰਨ ਵਾਲੇ ਆ ਉਹ ਹੋਣੇ ਨਹੀਂ। ਆ ਕੁਝ ਦੇਰ ਪਹਿਲਾਂ SSP ਮਾਨ ਸੀਗਾ, ਉਹਨੇ ਰੇਤਾ ਵਾਲੇ ਬੰਦੇ ਫੜੇ, ਉਹਦੀ ਬਦਲੀ ਕਰ ਦਿੱਤੀ। ਅੱਜ ਉਹ DC ਸਾਹਿਬ ਦੀ ਬਦਲੀ ਕਰਤੀ, ਉਹ ਉਹਨਾਂ ਦੀਆਂ ਮਦਦ ਕਰ। ਅਸੀਂ ਇਹਨਾਂ ਨੂੰ, ਅਸੀਂ ਤਾਂ ਸਿਰਫ ਘੇਰ ਸਕਦੇ ਹਾਂ, ਅਸੀਂ ਇਹਨਾਂ ਨੂੰ ਇੱਥੇ ਬਿਠਾ ਸਕਦੇ ਹਾਂ, ਅਸੀਂ ਇਹਨਾਂ ਤੋਂ ਜ਼ਬਰਦਸਤੀ ਕੰਮ ਲੈ ਸਕਦੇ ਹਾਂ। ਅਸੀਂ ਕੁੱਟਣਾ ਮਾਰਨਾ ਥੋੜ੍ਹਾ ਆ। ਅਸੀਂ ਤਾਂ ਕਹਿੰਦੇ ਤੁਸੀਂ ਵੀ ਬੈਠੋ ਤੇ ਅਸੀਂ ਵੀ ਬੈਠੀਏ ਆਰਾਮ ਨਾਲ। ਇਹ ਵੀ ਆਪਣੇ ਘਰ ਜਾ ਕੇ ਫੋਨ ਕਰ ਦੇਣ ਕਿ ਵੀ 2-4 ਦਿਨਾਂ ਦੀ ਰੋਟੀ ਇੱਥੇ ਭੇਜ ਦੇਣ, ਕੱਪੜੇ ਕੁੱਪੜੇ ਇੱਥੇ ਭੇਜ ਦੇਣ। ਸਾਡੇ ਤਾਂ ਜਿਹੜੇ ਪਾਏ ਉਹ ਹੀ ਰਹਿਣੇ ਆ। ਸੋ ਅਸੀਂ ਨਹੀਂ ਇੱਥੋਂ ਹਿਲਦੇ, ਅਸੀਂ ਤਾਂ ਇਹ ਸਾਰਾ ਕੰਮ ਕਰਕੇ ਜਾਵਾਂਗੇ।
MLA ਸਾਹਿਬ, ਚੋਣਾਂ ਸਿਰ ਤੇ ਆ, ਪਰ ਕੀ ਕਾਰਨ ਜਾਪਦਾ ਜਿਹੜੇ ਕਿ ਅਧਿਕਾਰੀਆਂ ਦੇ ਸਿਰ ਤੇ ਕੋਈ ਕੰਨ ਤੇ ਜੂੰ ਨਹੀਂ ਸਰਕ ਰਹੀ, ਬਾਬਿਆਂ ਦੀ ਸਰਾਵਾਂ ਦੇ ਵਿੱਚ ਜਾ ਜਾ ਜਿਹੜੇ ਲੁਕੇ ਹੋਏ ਨੇ?
ਸਾਡੇ ਕੋਲ ਇੱਕ ਵੀਡੀਓ ਆ ਕਿ ਉਹੀ ਸੈਕਟਰੀ ਬਾਬੇ ਦੀ ਸਰਾਂ ਚੋਂ ਨਿਕਲ ਰਿਹਾ। ਸਾਡੇ ਕੋਲ ਆਡੀਓ ਆ ਜਿੱਥੇ ਉਹ ਸੈਕਟਰੀ ਕਹਿ ਰਿਹਾ ਕਿ ਤੁਸੀਂ MLA ਨੇ ਸਾਨੂੰ ਡੱਕਿਆ, ਅਸੀਂ ਕਿਸੇ ਨੂੰ ਕੁਝ ਨਹੀਂ ਦੇਣਾ। ਸਾਡੇ ਕੋਲ ਸਾਰਾ ਪ੍ਰੂਫ ਆ, ਪਰ ਪਤਾ ਨਹੀਂ ਇਹ ਪ੍ਰਸ਼ਾਸਨ ਜਿਹੜਾ ਆ ਇਹ ਉਹਦੇ ਖਿਲਾਫ ਐਕਸ਼ਨ ਨਹੀਂ ਕਰ ਸਕਦਾ। ਸ਼ਾਇਦ ਹੋ ਸਕਦਾ ਕਿ ਉਹ ਬਸਤਾ ਵੱਡਾ ਭਾਰਾ ਕਰਕੇ ਉਹ ਜਾ ਕੇ ਫੜਾ ਕੇ ਆਉਂਦਾ ਹੋਵੇ, ਸ਼ਾਇਦ ਉਹ ਢਿੱਡ ਭਰਦਾ ਹੋਵੇ ਸਾਰਿਆਂ ਦਾ, ਤਾਂ ਕਰਕੇ ਉਹਦੇ ਖਿਲਾਫ ਕੋਈ ਐਕਸ਼ਨ ਨਹੀਂ ਹੋ ਸਕਦਾ। ਅਸੀਂ ਤਾਂ ਕਹਿੰਦੇ ਅਸੀਂ ਤੁਹਾਨੂੰ ਦੱਸਣ ਡਏ ਹਾਂ, ਹੁਣ ਅਸੀਂ ਇਹ ਤੋਂ ਗਾਂਹ ਕੀ ਕਰੀਏ?
ਅਸੀਂ BDO ਸਾਹਿਬ ਨੂੰ ਕਿਹਾ ਕਿ ਉੱਥੇ ਬੈਠਾ ਜੀ, ਆਓ ਚੱਲੀਏ ਫੜੀਏ। ਉਹ ਕਹਿੰਦੇ ਜੀ ਇਹ ਮੇਰਾ ਕੰਮ ਨਹੀਂ। ਜੇ ਇਹਨਾਂ ਦਾ ਕੰਮ ਨਹੀਂ ਤੇ ਇਹਨਾਂ ਤੇ ਆਖਿਆ ਬੁਲਾਉਣਾ ਤਾਂ ਇਹਨਾਂ ਦਾ ਕੰਮ ਆ, ਬੁਲਾ ਤਾਂ ਲੈਣ ਫਿਰ, ਬੁਲਾ ਕੇ ਸਾਡੀਆਂ। ਅਸੀਂ ਕਹਿੰਦੇ ਆ ਕਿ ਕੋਈ ਉਹ ਜੇ ਨਹੀਂ ਕਰਦਾ ਉਹਦੀ ਜਗ੍ਹਾ ਕੋਈ ਹੋਰ ਲਾ ਕੇ ਤਾਂ ਸਾਡਾ ਕੰਮ ਕਰ ਦਿਓ। ਇਹ ਕਹਿੰਦੇ ਜੀ ਅਸੀਂ ਨਹੀਂ ਕਰ ਸਕਦੇ। ਇਹ ਅੱਗਿਓਂ ਸਾਨੂੰ ਪਹਾੜਾ ਪੜ੍ਹਾਉਣ ਲੱਗ ਪੈਂਦੇ ਆ। ਅਸੀਂ ਦੱਸੋ ਕਿੱਥੇ ਨੂੰ ਜਾਈਏ? ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਭਾਈ ਇਹ ਮੈਂ ਸਾਰੀ ਸਮੁੱਚੀ ਪੰਜਾਬ ਨੂੰ ਕਹਿ ਦੇਣਾ, ਆਪਣੇ ਆਪਣੇ ਬਲਾਕ ਘੇਰ ਲਓ। ਇਹ ਐਵੇਂ ਇੱਦਾਂ ਨਹੀਂ ਗੱਲ ਹੋਣੀ, ਘੇਰ ਲਓ ਆਪੋ ਆਪਣੇ ਬਲਾਕ, ਆਪਣੇ ਆਪਣੀਆਂ ਟੀਮਾਂ ਬਿਠਾ ਦਿਓ। ਜੇ ਸਾਨੂੰ ਨਹੀਂ ਕੋਈ ਮਿਲਣਾ ਤਾਂ ਮਿਲਣਾ ਉਹਨਾਂ ਨੂੰ ਵੀ ਨਹੀਂ। ਆਪਾਂ ਭਰ ਨਹੀਂ ਦੇਣੇ ਕਾਗਜ਼, ਜੋ ਮਰਜ਼ੀ ਹੋ ਜੇ।
ਆ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜੇ ਸੈਕਟਰੀ ਵੱਲੋਂ ਬਾਬਿਆਂ ਦੀ ਕਸਬਾ Khadur Sahib ਵਿਖੇ ਸਰਾਂ ਦੇ ਵਿੱਚ ਜਿਹੜਾ ਕਿ ਲੋਕੇ, ਜਿੱਥੇ ਕਿ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਸਰਦਾਰ ਰਮਨਜੀਤ ਸਿੰਘ ਸਿੱਕੀ ਨਾਲ ਹੀ ਉਹਨਾਂ ਦੇ ਜਿਹੜੇ ਕਿ ਵਰਕਰ ਵੀ ਇੱਥੇ ਆਏ ਨੇ ਆਪਣੇ ਕਾਗਜ਼ ਜਿਹੜੇ ਕਿ ਇੱਥੋਂ ਲੈਣ ਵਾਸਤੇ, ਲੋਹੜੀ ਦੇ ਕਾਗਜ਼ ਲੈਣ ਵਾਸਤੇ। ਸੋ ਸਾਡੇ ਨਾਲ BDO ਸਾਹਿਬ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਹਾਂਜੀ BDO ਸਾਹਿਬ, ਕਿਸ ਤਰ੍ਹਾਂ ਦੇਖਦੇ ਜੇ ਤੁਹਾਡੇ ਦਫ਼ਤਰ ਦੇ ਵਿੱਚ ਵੱਡੀ ਤਾਦਾਦ ਵਿੱਚ ਜਿਹੜੇ ਕਾਂਗਰਸੀ ਵਰਕਰ ਆਏ ਆ, ਤੁਹਾਡੇ ਵੀ ਬਾਰ-ਬਾਰ ਫੋਨ ਲਾਉਣ ਤੇ ਜਿਹੜਾ ਕਿ ਸੈਕਟਰੀ ਇੱਥੇ ਨਹੀਂ ਆ ਰਿਹਾ?
ਉਹਨਾਂ ਨੇ ਲਿਖ ਦਿੱਤਾ ਆਪਾਂ ਉਹਦੇ ਖਿਲਾਫ। ਉਹ ਨਹੀਂ ਆਇਆ, ਉਹਨੇ ਬਾਰ-ਬਾਰ ਸਾਨੂੰ ਝੂਠ ਬੋਲ ਰਿਹਾ ਸੀ ਕਿ ਮੈਂ ਗਿਆ, ਮੈਂ ਬਾਹਰ ਗਿਆ ਵਾਂ। ਉਹਨੇ ਫਿਰ ਕਿਹਾ ਮੈਂ 4 ਵਜੇ ਆਵਾਂਗਾ, ਪਰ ਅਸੀਂ ਫਿਰ ਵੀ ਉਹਦੇ ਖਿਲਾਫ ਐਕਸ਼ਨ ਲੈਣ ਵਾਸਤੇ ਆਪਣੇ ਹਾਈ ਅਥਾਰਟੀ DDPO ਸਾਹਿਬ ਨੂੰ ਲਿਖ ਦਿੱਤਾ ਉਹਦੇ ਖਿਲਾਫ।
ਸਰ, ਇਸ ਤਰ੍ਹਾਂ ਵੀ ਹੁੰਦਾ ਕਿ ਕੋਈ ਸੀਨੀਅਰ ਅਫਸਰ ਕਿਸੇ ਨੂੰ ਆਰਡਰ ਕਰੇ ਤਾਂ ਜਿਹੜਾ ਨੀਚਲਾ ਹੇਠਲਾ ਅਧਿਕਾਰੀ ਹੈ ਜਿਹੜਾ ਕਿ ਉਹਦੀ ਕੋਈ ਸੁਣਵਾਈ ਨਾ ਕਰੇ?
ਇਹ ਸੁਣਵਾਈ ਤੇ ਇਹੋ ਹੀ, ਆਪਾਂ ਉਹਦੇ ਖਿਲਾਫ ਹੀ ਲਿਖ ਸਕਦੇ ਹਾਂ, ਉਹ ਲਿਖ ਦਿੱਤਾ ਉਹਦੇ ਖਿਲਾਫ। ਹਾਂਜੀ ਹਾਂ।
ਪਰ ਉਹਦੇ ਵੱਲੋਂ ਤੁਹਾਨੂੰ ਵੀ ਝੂਠ ਮਾਰਿਆ ਗਿਆ ਸੀਗਾ ਕਿ ਮੇਰੀ ਮਦਰ ਬਿਮਾਰ ਆ, ਮੈਂ ਤਾਂ ਹਸਪੀਟਲ ਦੇ ਵਿੱਚ ਆ, ਪਰ ਵਿਦ ਜਿਹੜੀ ਵੀਡੀਓ ਸਬੂਤ ਸਾਹਮਣੇ ਆ ਰਹੀ ਹੈ।
ਤਾਂ ਹੀ ਆਪਾਂ ਉਹ ਜੋ ਵੀ ਆਪਾਂ ਲਿਖੇ ਉਹ ਤਾਂ ਇਹ ਲਿਖ ਹੀ ਸਕਦੇ, ਉਹਦੇ ਖਿਲਾਫ ਲਿਖ ਦਿੱਤਾ ਉਹਦੇ ਖਿਲਾਫ।
ਕੀ ਕਾਰਵਾਈ ਕਰੋਗੇ ਉਹਨਾਂ?
ਕਾਰਵਾਈ DDPO ਸਾਹਿਬ ਕਰਨਗੇ, ਆਪਾਂ ਤਾਂ ਆਪਾਂ ਹਾਈ ਅਥਾਰਟੀ ਨੂੰ ਲਿਖ ਸਕਦੇ ਹਾਂ ਵੀ ਕਾਰਵਾਈ ਕਰਨ ਵਾਸਤੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।